ਹਾਂਜੀ ਦੋਸਤੋ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਗਰਾਉਂ ਮੰਡੀ ਦੇ ਸਬਜ਼ੀ ਦੇ ਰੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਜੀ। ਅੱਜ ਜਗਰਾਉਂ ਮੰਡੀ ਦੇ ਵਿੱਚ ਵਧੀਆ ਤੂੜੀ ਵਿਕੀ ਹੈ ਜੀ ਪੰਜ ਸੌ ਤੀਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ, ਤੇ ਥੋੜੀ ਹਲਕੀ ਤੂੜੀ ਹੈ ਜਿਹੜੀ ਪੀਲੀ ਤੂੜੀ ਆ ਜਾਂ ਜਿਹਨੂੰ ਆਪਾਂ ਬਾਹਰ ਵਾਲੀ ਤੂੜੀ ਕਹਿੰਦੇ ਆ, ਉਹ ਚਾਰ ਸੌ ਚਾਲੀ ਰੁਪਏ ਪ੍ਰਤੀ ਕੁਆਂਟਲ। ਤੇ ਆਲੂ ਵਿਕਿਆ ਜੀ ਦਸ ਤੋਂ ਬਾਰਾਂ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ, ਤੇ ਗੱਟਾ ਵਿਕਿਆ ਸਾਢੇ ਚਾਰ ਸੌ ਤੋਂ ਪੰਜ ਸੌ ਰੁਪਏ ਨੂੰ ਆਲੂ ਦਾ ਗੱਟਾ ਜੀ। ਪਿਆਜ਼ ਸੋਲਾਂ ਤੋਂ ਅਠਾਰਾਂ ਰੁਪਏ ਪ੍ਰਤੀ ਕਿਲੋ, ਬੰਦ ਗੋਭੀ ਪੰਦਰਾਂ ਤੋਂ ਪੱਚੀ ਰੁਪਏ ਨੂੰ ਵਿਕੀ ਆ ਜੀ, ਤੇ ਅਦਰਕ ਚਾਲੀ ਰੁਪਏ ਨੂੰ ਕਿਲੋ ਵਿਕਿਆ ਜੀ। ਮੂਲੀ ਵਿਕੀ ਆ ਜੀ ਦਸ ਰੁਪਏ ਨੂੰ। ਟਮਾਟਰ ਵਿਕਿਆ ਜੀ ਤੇਤੀ ਤੋਂ ਚਾਲੀ ਰੁਪਏ ਨੂੰ, ਜਿਹੜਾ ਆਪਣਾ ਲੋਕਲ ਟਮਾਟਰ ਆ ਜੀ। ਤੇ ਜਿਹੜਾ ਵਧੀਆ ਟਮਾਟਰ ਆ ਬਾਹਰਲੀਆਂ ਸਟੇਟਾਂ ਤੋਂ ਆਉਂਦਾ, ਉਹ ਚਾਲੀ ਤੋਂ ਪੰਤਾਲੀ ਰੁਪਏ ਨੂੰ ਕਿਲੋ ਵੀ ਵਿਕਿਆ ਜੀ। ਤੇ ਹਰੇ ਮਟਰ ਵਿਕਿਆ ਜੀ ਅੱਸੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ। ਤੇ ਜਿਹੜਾ ਦੇਸੀ ਖੀਰਾ ਦਸ ਤੋਂ ਪੰਦਰਾਂ ਰੁਪਏ ਨੂੰ, ਤੇ ਜਿਹੜਾ ਪੋਲੀ ਹਾਊਸ ਵਾਲਾ ਜਿਹਨੂੰ ਏਅਰਟੈਲ ਵਾਲਾ ਖੀਰਾ ਵੀ ਕਹਿੰਦੇ ਆ, ਉਹ ਇਹ ਤੋਂ ਪੰਜ ਸੱਤ ਰੁਪਏ ਮਹਿੰਗਾ ਸੀਗਾ ਜੀ। ਨਿੰਬੂ ਤੀਹ ਤੋਂ ਚਾਲੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕੇ ਆ, ਤੇ ਕਟਹਲ ਪੰਦਰਾਂ ਤੋਂ ਸੋਲਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕਿਆ ਜੀ। ਤੇ ਅਰਬੀ ਵਿਕੀ ਆ ਜੀ ਤੇਰਾਂ ਤੋਂ ਅਠਾਰਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ। ਪੇਠਾ ਵਿਕਿਆ ਛੇ ਤੋਂ ਅੱਠ ਰੁਪਏ ਪ੍ਰਤੀ ਕਿਲੋ। ਕੱਦੂ ਵਿਕਿਆ ਪੰਦਰਾਂ ਤੋਂ ਵੀਹ ਰੁਪਏ ਪ੍ਰਤੀ ਕਿਲੋ। ਹਰੀ ਚਾਰੀ ਮਿਰਚ ਆ ਜੀ ਜਿਹੜੀ, ਉਹ ਚਾਲੀ ਰੁਪਏ ਪ੍ਰਤੀ ਕਿਲੋ ਵਿਕੀ ਆ। ਤੇ ਫਰਾਂਸ ਬੀਨ ਦੀਆਂ ਫਲੀਆਂ ਵਿਕੀਆਂ ਜੀ ਅੱਸੀ ਰੁਪਏ ਪ੍ਰਤੀ ਕਿਲੋ। ਤੇ ਫੁੱਲ ਗੋਭੀ ਵਿਕੀ ਆ ਜੀ ਤੀਹ ਤੋਂ ਚਾਲੀ ਰੁਪਏ, ਵਧੀਆ ਜਿਹੜੀ ਹਿਮਾਚਲ ਵਾਲੀ ਆਉਂਦੀ ਨਾ ਚਿੱਟੀ ਗੋਭੀ, ਉਹ ਤੀਹ ਤੋਂ ਚਾਲੀ ਰੁਪਏ ਨੂੰ ਵਿਕੀ ਆ। ਲਸਣ ਪਚਵੰਜਾ ਤੋਂ ਪੈਂਹਠ ਰੁਪਏ ਨੂੰ ਆ, ਜਿਹੜਾ ਮੀਡੀਅਮ ਹੁੰਦਾ ਵਧੀਆ ਚ ਆਉਂਦਾ ਜੀ। ਤੇ ਜਿਹੜਾ ਹਲਕਾ ਬਰੀਕ ਲਸਣ ਆ ਉਹ ਪੱਚੀ ਤੋਂ ਪੈਂਤੀ ਰੁਪਏ ਪ੍ਰਤੀ ਕਿਲੋ ਆ। ਰਾਮ ਤੋਰੀ ਵੀਹ ਤੋਂ ਪੱਚੀ ਰੁਪਏ ਪ੍ਰਤੀ ਕਿਲੋ, ਬੈਂਗਣੀ ਦਸ ਤੋਂ ਬਾਰਾਂ ਰੁਪਏ ਪ੍ਰਤੀ ਕਿਲੋ। ਸੋ ਇਹ ਸਨ ਅੱਜ ਦੀ ਜਗਰਾਉਂ ਮੰਡੀ ਦੇ ਸਬਜ਼ੀ ਦੇ ਭਾਅ, ਤੂੜੀ ਦੇ ਭਾਅ। ਕਿਰਪਾ ਕਰਕੇ ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੁੰਦੀ ਆ, ਇਹਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਕਿਉਂਕਿ ਡੇਲੀ ਤੁਹਾਨੂੰ ਇਸ ਤੇ ਸਬਜ਼ੀ ਮੰਡੀ ਜਗਰਾਉਂ ਦੇ ਭਾਅ ਦੱਸੇ ਜਾਇਆ ਕਰਨਗੇ। ਧੰਨਵਾਦ ਜੀ ਬਹੁਤ ਬਹੁਤ।